ਠੀਕ ਹੈ।
ਤੁਸੀਂ ਜੇ ਪ੍ਰਚਾਰਕ ਨਾ ਹੁੰਦੇ, ਤੁਸੀਂ ਕੀ ਹੁੰਦੇ? ਇਹ ਮੇਰੇ ਕਈ ਦਿਨਾਂ ਦਾ ਕੁਐਸਚਨ ਆ ਰਿਹਾ ਸੀ।
ਮੈਂ ਬਚਪਨ 'ਚ ਟੀਚਰ ਬਣਨਾ ਚਾਹੁੰਦਾ ਸੀ, ਪੜ੍ਹਦਾ ਵਧੀਆ ਸੀ, ਤਾਂ ਮੇਰੇ ਮਨ 'ਚ ਇਹ ਸੀ ਮੈਂ ਟੀਚਰ ਬਣੂੰਗਾ।
ਹਾਂਜੀ। ਓਕੇ।
ਮੈਨੂੰ ਬੜਾ ਚੰਗਾ ਲੱਗਦਾ ਸੀ ਮਾਸਟਰਾਂ ਨੂੰ, ਮੈਂ ਟੀਚਰਾਂ ਦੇ ਬਹੁਤ ਕਲੋਜ਼ ਸੀ, ਮਤਲਬ ਮੈਂ ਕਲਾਸ 'ਚ ਪੜ੍ਹਨ 'ਚ ਵਧੀਆ ਸੀ, ਪਰ ਮੈਨੂੰ ਟੀਚਰ ਬਹੁਤ ਵਧੀਆ ਲੱਗਦੇ ਸੀ।
ਹਾਂਜੀ ਹਾਂਜੀ।
ਮੈਂ ਹੁੰਦਾ ਮੇਰੇ ਮਨ 'ਚ ਮੈਂ ਪੱਕਾ ਮਾਸਟਰ ਬਣਨਾ, ਟੀਚਰ ਬਣਨਾ।
ਓਕੇ।
ਉਹਨਾਂ ਨੂੰ ਦੇਖਿਆ ਸੀ ਬਚਪਨ 'ਚ।
ਹਾਂਜੀ।
ਤੇ ਫਿਰ ਜਦੋਂ ਮੈਂ ਦੀਵਾਨ ਲੱਗਦਾ ਦੇਖਿਆ, ਉੱਥੇ ਤਾਂ ਕਲਾਸ 'ਚ ਤਾਂ ਅਸੀਂ ਤੀਹ ਜਣੇ ਸੀ, ਚਾਲੀ, ਉੱਥੇ ਹੁੰਦਾ ਸੀ ਚਾਰ ਪੰਜ ਹਜ਼ਾਰ ਬੰਦਾ, ਦਸ ਹਜ਼ਾਰ ਬੰਦਾ।
ਹੂੰ। ਹਾਂਜੀ।
ਮੈਨੂੰ ਲੱਗਿਆ ਆਹ ਟੀਚਰ ਜ਼ਿਆਦਾ ਵਧੀਆ,
ਸਹੀ ਹੈ। ਨਹੀਂ, ਵਧੀਆ।
ਮਨ ਮੈਂ ਹੋ ਹੀ ਗਿਆ।
ਹੁਣ ਅਸੀਂ ਬਿਨਾਂ ਐਡਮਿਸ਼ਨ ਤੋਂ ਸਟੂਡੈਂਟ ਬਣੇ ਹੋਏ ਆ। ਨਹੀਂ, ਮੈਂ ਇਹ ਚੀਜ਼ ਦੇਖੀ, ਸਤਿੰਦਰ ਸਰਤਾਜ ਤੇ ਇੱਕ I S officer ਸੀਗੇ ਹਨਾ, ਉਹ ਰਿਟਾਇਰ ਹੋ ਗਏ, ਉਹ ਉਹ ਸਰਤਾਜ ਸਾਹਿਬ ਦੇ ਕਾਫੀ ਕਲੋਜ਼ ਨੇ, ਉਹ ਵੀ ਟੀਚਰ ਬਣਨਾ ਚਾਹੁੰਦੇ ਸੀ, ਸਰਤਾਜ ਸਾਹਿਬ ਵੀ, ਤੇ ਜਿਨ੍ਹਾਂ ਤੋਂ ਮੈਂ ਕਲਾਸਾਂ ਲਈਆਂ ਇਹ ਵੀ ਕਹਿੰਦੇ ਸੀ ਮੈਂ ਪ੍ਰੋਫੈਸਰ ਹੀ ਬਣਨਾ ਚਾਹੁੰਦੇ ਸੀ, ਕਿਉਂਕਿ ਮੈਨੂੰ ਇਹ ਲੱਗਦਾ ਵੀ ਜਦੋਂ ਤੁਸੀਂ ਪ੍ਰੋਫੈਸਰ ਬਣਨਾ ਚਾਹੁੰਦੇ ਹੋ, ਤੁਸੀਂ ਬਹੁਤ ਕੁਝ ਪੜ੍ਹ ਲੈਂਦੇ ਹੋ।
ਹੂੰ ਹੂੰ
ਵੀ ਮੈਨੂੰ ਉਹ ਚੀਜ਼ ਲੱਗੀ ਵੀ ਜਿਹੜੇ ਹਾਈ ਬੰਦੇ ਆ ਵੀ ਉਹ ਪ੍ਰੋਫੈਸਰ ਹੀ ਬਣਨਾ ਚਾਹੁੰਦੇ ਆ ਪਹਿਲਾਂ।
ਪਤਾ ਨਹੀਂ, ਮੈਨੂੰ ਇਦਾਂ ਲੱਗਦਾ ਕਿ ਮੈਂ ਇਸ ਮੈਨੂੰ ਇਹੀ ਪਸੰਦ ਸੀ ਵੀ ਮੈਂ ਮਤਲਬ ਸ਼ਾਇਦ ਮੈਂ ਸਮਾਰਟ ਵਰਕ ਮੈਨੂੰ ਜ਼ਿਆਦਾ ਚੰਗਾ ਲੱਗਦਾ, ਦਿਮਾਗ ਵਾਲੀ ਗੱਲ, ਬ੍ਰੇਨ ਦੀ ਐਕਸਰਸਾਈਜ਼ ਜ਼ਿਆਦਾ ਹੋਵੇ, ਸਿੱਖਣ ਨੂੰ ਜ਼ਿਆਦਾ ਮਿਲੇ।
ਹਾਂਜੀ। ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਦੇ ਵਿੱਚ ਤੁਸੀਂ ਪੜ੍ਹਦੇ ਹੋ, ਹੁਣ ਮੇਰੀ ਲਾਈਨ ਹੈ, ਮੈਂ ਪੜ੍ਹ ਸਕਦਾ, ਕਿਤਾਬਾਂ, ਬੁੱਕਸ ਮੇਰੇ ਲਈ ਕੰਮ ਹੈ ਮੇਰਾ, ਮੈਨੂੰ ਪੜ੍ਹਨਾ ਪੈਣਾ ਹੈ ਹਨਾ, ਗੱਲਬਾਤ ਕਰਨੀ ਹੁੰਦੀ ਹੈ, ਸਵਾਲਾਂ ਦੇ ਜਵਾਬ ਦੇਣੇ ਹੁੰਦੇ ਨੇ।
ਹਾਂਜੀ ਹਾਂਜੀ। ਪੈਣਾ। ਹਾਂਜੀ ਹਾਂਜੀ। ਹਾਂਜੀ।
ਸੋ ਮੈਨੂੰ ਪਸੰਦ ਹੈ, ਮੈਂ ਬਹੁਤ ਖੁਸ਼ ਹਾਂ, ਸੈਟਿਸਫਾਈ ਹਾਂ ਆਪਣੀ ਲਾਈਫ ਤੋਂ, ਆਪਣੇ ਕੰਮ ਤੋਂ ਜੋ ਮੈਂ ਕਰਦਾ। ਮੈਂ ਰੀਡ ਕਰਨਾ, ਟੀਚ ਕਰਨਾ, ਕਿਸੇ ਨੂੰ ਸਮਝਾਉਣਾ, ਸਵਾਲ ਦਾ ਆਨਸਰ ਦੇਣਾ ਔਰ ਉਹਦੀ ਲਾਈਫ 'ਚ ਚੇਂਜ ਆਉਂਦੀ ਹੈ, ਫਿਰ ਮੈਨੂੰ ਖੁਸ਼ੀ ਹੁੰਦੀ ਹੈ, ਉਹ ਚੰਗਾ।
ਠੀਕ ਹੈ। ਹਾਂਜੀ। ਹੂੰ।
ਮਤਲਬ ਮੈਂ ਹੁਣ ਜਿਵੇਂ ਮੈਂਟਲ ਹੈਲਥ ਤੇ ਕੈਂਪ ਲਾਉਂਦੇ ਆ, ਉਹ ਮੈਨੂੰ ਹੋਰ ਵੀ ਵਧੀਆ ਲੱਗਦਾ ਵੀ ਉਹਦੇ ਤੇ ਲੋਕਾਂ ਦੇ ਡਿਪਰੈਸ਼ਨ ਠੀਕ ਹੁੰਦੇ ਨੇ, ਖੁਸ਼ ਹੋ ਜਾਂਦੇ ਨੇ, ਜ਼ਿੰਦਗੀ ਬਦਲਦੀ ਹੈ, ਕਈ ਚੀਜ਼ਾਂ ਵਧੀਆ।
ਓਕੇ। ਹਾਂਜੀ ਹਾਂਜੀ। ਓਕੇ।
ਬਾਕੀ ਅੰਮ੍ਰਿਤ ਸੰਚਾਰ ਆਪਾਂ ਪਹਿਲਾਂ ਹੁਣ ਦਸ ਲੱਖ ਬੰਦੇ ਨੂੰ ਅੰਮ੍ਰਿਤ ਛਕਾਇਆ, ਉਹ ਬੜੀ ਵੱਡੀ ਚੀਜ਼ ਸੀ ਵੀ ਮੋਟੀਵੇਟ ਕਰਦੀ ਹੈ ਤੁਹਾਨੂੰ।
ਹਾਂਜੀ ਹਾਂਜੀ। ਹੂੰ।
ਤੁਸੀਂ ਕਿਸੇ ਨੂੰ ਟੀਚ ਕੀਤਾ, ਬੋਲਿਆ, ਉੱਥੇ ਪੰਜ ਹਜ਼ਾਰ ਬੰਦਾ ਤਿਆਰ ਹੋ ਗਿਆ, ਕਿਤੇ ਪੰਜ ਸੌ ਤਿਆਰ ਹੋ ਗਿਆ, ਉਹ ਬੜੀ ਵੱਡੀ ਗੱਲ ਹੁੰਦੀ ਹੈ।
ਮੋਟੀਵੇਟ ਕਰਦੀ ਹੈ। ਹਾਂਜੀ। ਹਾਂਜੀ। ਹੂੰ। ਉਹ ਅੰਦਰੋਂ ਪਾਵਰ ਮਿਲਦੀ ਹੈ ਨਾ।
ਪਾਵਰ ਮਿਲਦੀ ਤੁਹਾਨੂੰ, ਤਾਂ ਉਹਦਾ ਆਊਟਪੁੱਟ ਵੀ ਮਿਲ ਰਹੀ ਹੈ, ਤੁਸੀਂ ਆਪਣਾ ਪਸੰਦੀਦਾ ਕੰਮ ਵੀ ਕਰ ਰਹੇ ਹੋ ਤੇ ਲੋਕਾਂ ਨੂੰ ਵੀ ਉਹਦਾ ਫਾਇਦਾ ਹੋ ਰਿਹਾ, ਉਹ ਡਬਲ ਚੀਜ਼ ਹੋ ਗਈ ਨਾ, ਤੁਹਾਨੂੰ ਵੀ ਖੁਸ਼ੀ ਮਿਲ ਗਈ ਤੇ ਜਿਸ ਜਿਸ ਕੰਮ ਦੇ ਨਾਲ ਤੁਸੀਂ ਆਏ ਜਿਸ ਫੀਲਡ 'ਚ, ਉਹਦਾ ਲੋਕਾਂ ਨੂੰ ਵੀ ਫਾਇਦਾ ਹੋਇਆ।
ਹੂੰ। ਹਾਂਜੀ। ਫਾਇਦਾ ਹੋ ਰਿਹਾ। ਹਾਂਜੀ ਹਾਂਜੀ। ਹਾਂਜੀ। ਹੂੰ। ਫਾਇਦਾ ਹੋਇਆ, ਸਹੀ।